ਵਾਰਿਸ Punjab ਦੇ ਸੰਸਥਾ ਦੇ ਮੁਖੀ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚੋਂ ਚੋਣ ਲੜੇ ਤੇ ਜਿੱਤੇ ਵੀ। ਨਾ ਸਿਰਫ ਅੰਮ੍ਰਿਤਪਾਲ ਸਿੰਘ ਸਗੋਂ ਸ਼ੇਖ ਅਬਦੁਲ ਰਸ਼ੀਦ, ਜੋ ਜੇਲ੍ਹ 'ਚ ਬੰਦ ਨੇ, ਉਹ ਵੀ ਚੋਣ ਜਿੱਤੇ ਨੇ। ਬਾਰਾਮੂਲਾ ਤੋਂ ਰਸ਼ੀਦ ਨੇ ਵੱਡੀ ਜਿੱਤ ਦਰਜ ਕੀਤੀ ਹੈ। ਉਹਨਾਂ ਨੇ ਉਮਰ ਅਬਦੁੱਲਾ ਨੂੰ ਹਰਾਇਆ। ਅੰਮ੍ਰਿਤਪਾਲ ਸਿੰਘ ਐਨਐਸਏ ਕਰਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਜਦੋਂ ਕਿ ਅਬਦੁਲ ਰਸ਼ੀਦ ਤਿਹਾੜ ਜੇਲ੍ਹ 'ਚ ਬੰਦ ਨੇ। ਇਹਨਾਂ ਤੇ ਟੈਰਰ ਫੰਡਿੰਗ ਦਾ ਇਲਜ਼ਾਮ ਹੈ। ਸ਼ੇਖ ਅਬਦੁਲ ਰਸ਼ੀਦ ਇੰਜੀਨੀਅਰ ਰਸ਼ੀਦ ਵਜੋਂ ਮਸ਼ਹੂਰ ਨੇ। ਇਹਨਾਂ ਨੇ ਦੋ ਲੱਖ ਬੱਤੀ ਹਜ਼ਾਰ ਤਿਹੱਤਰ ਵੋਟਾਂ ਦੇ ਫਰਕ ਨਾਲ ਜਿੱਤ ਦਰਜ ਕੀਤੀ ਹੈ। ਪਹਿਲਾਂ ਦੋ ਵਾਰ ਐਮਐਲਏ ਵੀ ਰਹੇ ਨੇ। ਰਸ਼ੀਦ ਤੇ ਅੱਤਵਾਦੀ ਫੰਡਿੰਗ ਲੈਣ ਦਾ ਦੋਸ਼ ਹੈ। ਉਹਨਾਂ ਤੇ ਯੂਏਪੀਏ ਐਕਟ ਤਹਿਤ ਗੰਭੀਰ ਦੋਸ਼ ਲੱਗੇ ਨੇ। ਰਾਸ਼ਿਦ ਸ਼ੇਖ ਜਦੋਂ ਜੇਲ੍ਹ ਦੇ ਵਿੱਚ ਸਨ ਤਾਂ ਉਹਨਾਂ ਦੇ ਦੋ ਪੁੱਤਰਾਂ ਨੇ ਚੋਣ ਪ੍ਰਚਾਰ ਦੀ ਕਮਾਨ ਸਾਂਭੀ। ਇਹ ਤਾਂ ਉਹ ਦੋ ਕੈਂਡੀਡੇਟ ਸਨ ਜੋ ਜੇਲ੍ਹ ਦੇ ਵਿੱਚ ਬੈਠ ਕੇ ਇਸ ਵਾਰ ਚੋਣਾਂ ਜਿੱਤੇ ਨੇ। ਖੈਰ ਹੁਣ ਸਵਾਲ ਇਹ ਕਿ ਇਸ ਤੋਂ ਪਹਿਲਾਂ ਹੋਰ ਕੌਣ-ਕੌਣ ਜੇਲ੍ਹ ਤੋਂ ਲੜਿਆ ਤੇ ਜਿੱਤਿਆ। Punjab ਦੀ ਗੱਲ ਕਰੀਏ ਤਾਂ ਪਹਿਲਾ ਨਾਮ ਸਿਮਰਨਜੀਤ ਸਿੰਘ ਮਾਨ ਦਾ ਹੈ। ਇਹ ਉੱਨੀ ਸੌ ਉਨਾਨਵੇਂ ਦੇ ਵਿੱਚ ਜੇਲ੍ਹ ਤੋਂ ਚੋਣ ਲੜੇ ਸਨ ਤੇ ਜਿੱਤੇ ਸਨ। ਇੱਕ ਨਾਮ ਅਤਿੰਦਰਪਾਲ ਸਿੰਘ ਹੈ, ਜੋ ਉੱਨੀ ਸੌ ਉਨਾਨਵੇਂ ਤੋਂ ਉੱਨੀ ਸੌ ਇਕਾਨਵੇਂ ਤੱਕ ਲੋਕ ਸਭਾ ਮੈਂਬਰ ਰਹੇ। ਇਹ ਵੀ ਜੇਲ੍ਹ ਤੋਂ ਚੋਣ ਲੜੇ ਸਨ। ਅਗਲਾ ਨਾਮ ਜਗੀਰ ਸਿੰਘ ਜੋਗਾ ਦਾ ਹੈ। ਉੱਨੀ ਸੌ ਚੁਰੰਜਾ ਦੇ ਵਿੱਚ ਲਾਲ ਪਾਰਟੀ ਨੇ ਜਗੀਰ ਸਿੰਘ ਜੋਗਾ ਨੂੰ ਜੇਲ੍ਹ ਵਿੱਚੋਂ ਹੀ ਮਾਨਸਾ ਵਿਧਾਨ ਸਭਾ ਹਲਕੇ ਤੋਂ ਉਮੀਦਵਾਰ ਬਣਾ ਦਿੱਤਾ ਸੀ। ਉਹ ਆਪਣੇ ਹਲਕੇ ਦੇ ਵਿੱਚ ਪ੍ਰਚਾਰ ਲਈ ਵੀ ਨਹੀਂ ਸਨ ਗਏ, ਪਰ ਲੋਕਾਂ ਨੇ ਉਹਨਾਂ ਨੂੰ ਭਾਰੀ ਬਹੁਮਤ ਦਿੱਤਾ ਸੀ।